ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੰਦਰ ਬਾਈ ਬਲੌਗ ਚੈਨਲ ਤੇ। ਉਹ ਵੀ ਅੱਜ ਕਰੀ ਨੇ ਸਰੋਂ ਇਕੱਠੀ। ਬਾਈ ਦੇਵ, ਬਾਈ ਸੁੱਖਾ ਤੇ ਆ ਚੱਕਦੇ ਆ ਸਰੋਂ। ਵੱਢਣਾ ਸੌਖਾ ਕਿ ਔਖਾ ਸੌਖਾ ਕੰਮ? ਉੱਚੀ ਤਰ੍ਹਾਂ ਬੋਲਿਆ ਕਰ।
ਉਹਦੇ ਨਾਲ ਤਾਂ ਬਹੁਤ ਔਖਾ ਹੈ।
ਹੈਂ, ਕੰਮ ਕਿੰਨਾ ਕੁ ਨਿਬੜਦਾ ਹੈ?
ਕਿਹੜਾ ਔਖਾ ਸੀ? ਤੜਕੇ ਲੱਗੇ ਸੀਗੇ, ਰੋਟੀ ਰੂਟੀ ਖਾ ਕੇ ਆ ਕੇ ਬਾਰਾਂ ਇੱਕ ਬਾਰਾਂ ਵਜੇ ਫੇਰ ਲੱਗ ਗਏ, ਸਾਢੇ ਬਾਰਾਂ ਢਾਈ ਵਜੇ ਨੂੰ ਕੰਮ ਨਿਬੜ ਗਏ।
ਲੱਗੇ ਪਏ ਆ ਇਕੱਠੀ ਕਰਨ। ਤਿੰਨਾਂ ਚਾਰਾਂ ਦਿਨਾਂ ਨੂੰ ਨਿਕਲ ਜੂ ਹੈ ਨਾ। ਗੰਦ ਕਿੰਨਾ ਹੈ ਯਾਰ ਇਹਦੇ ਚ। ਮੇਰੇ ਹਿਸਾਬ 'ਚ ਤਾਂ ਨਾ ਇਹ ਇਹ ਬਈ ਯਾਰ ਉੱਥੇ ਹੀ ਕਾਮਯਾਬ ਆ ਜਿੱਥੇ ਨਾ ਬਰਾਨੀ ਏਰੀਏ ਹੈ। ਇੱਕ ਰੌਣੀ ਕਰਕੇ ਬੀਜਤੀ। ਪੱਕੇ ਵਾਹਣਾ 'ਚ ਤਾਂ ਭਾਵੇਂ ਗੰਦ ਵੇਖ ਕਿੰਨਾ ਹੁੰਦਾ ਵੇ ਤੂੰ। ਦੇਖੋ ਯਾਰ, ਬਾਥੂ ਬੂਥੂ ਪਾਲਕ ਨਾ ਇਹ ਤੇ ਸਪਰੇਅ ਹੁੰਦੀ ਹੈ, ਜਦੋਂ ਵਾਹ ਜਾਂਦੀ ਹੈ ਨਾ ਇਹ ਚੋਕੀ ਜਾਂਦੀ ਹੈ। ਉਹ ਸਰੋਂ ਚੰਗੀ ਹੋ ਜਾਂਦੀ ਹੈ। ਕਈ ਇਹਦੇ ਵਿੱਚ ਜੋ ਦੋ ਦੋ ਜੋੜ ਕੇ ਚੱਕਣੀਆਂ ਪੈਣੀਆਂ। ਕਿਵੇਂ?
ਠੀਕ ਹੈ।
ਹੈਂ?
ਠੀਕ ਆ।
ਕਿਵੇਂ ਰਹੀ ਸਰੋਂ?
ਸਰੋਂ ਬਹੁਤ ਵਧੀਆ।
ਹੂੰ।
ਸਰੋਂ ਬਹੁਤ ਵਧੀਆ, ਜਿਹੜੇ ਹਿਸਾਬ ਨਾਲ ਬੀਜੀ ਸੀ ਉਸ ਹਿਸਾਬ ਨਾਲ ਬਹੁਤ ਵਧੀਆ।
ਨਹੀਂ ਇਹ
ਆਪਣੇ ਤਾਂ ਹੈ ਨਹੀਂ ਸੀ ਉੱਗਰ ਸੁੱਕੇ ਸੀਗੇ।
ਬਾਹਲਾ ਗੰਦ ਵੀ ਆਪਣੇ ਸੁੱਕੇ ਤਾਂ ਹੀ ਹੋਇਆ ਬਈ।
ਹੂੰ।
ਬਾਹਲਾ ਗੰਦ ਵੀ ਆਪਣੇ ਤਾਂ ਹੀ ਹੋਇਆ, ਪਾਣੀ ਲਾ ਕੇ ਗਹਿਰਾਈ ਕਰਕੇ। ਹੂੰ।
ਉਦੋਂ ਵੀ ਲੜ ਜੀ ਲੱਗਦੀ ਹੈ ਨਾ।
ਹੂੰ। ਨਹੀਂ ਆ ਗੰਦ ਨਹੀਂ ਹੁੰਦਾ ਸੀ ਜੇ ਸਹੀ ਉੱਗਰੇ ਹੁੰਦੀ ਨਾ, ਪਰ ਰੌਣੀ ਕਰਕੇ ਬੀਜ ਦੇ। ਪਰ ਗਿੱਲਾ ਸੀ ਵਾਹਨ ਤਾਂ ਯਾਰ, ਸਰੋਂ ਵਾਸਤੇ ਤਾਂ ਠੀਕ ਸੀਗਾ। ਉੱਗਰੀ ਪਤਾ ਨਹੀਂ ਕਿਉਂ ਨਹੀਂ।
ਹੈਂ, ਵਾਹ ਪੈ ਗਈ। ਚਲ ਆ ਜਾ ਇੱਥੇ ਕਰਾਂ, ਸ਼ਾਮੇ ਬਹਿ ਕੇ ਪੀਨੇ ਪਾਣੀ। ਆ ਵੇਖੀ ਜਿੱਥੇ ਜਿੱਥੇ ਪਾਣੀ ਲੱਗਿਆ ਨਾ, ਪਾਣੀ ਦੀ ਸਲਾਬ ਜਾਵੜੀ, ਉੱਥੇ ਤਾਂ ਵਧੀਆ ਉੱਗ ਰਿਹਾ। ਤੇ ਚਲੋ
ਬਤਾਓ
ਪਾਣੀ ਪੀਏ,
ਹੂੰ
ਬਤਾਓ ਕਿਆ ਬਤਾਓ।
ਸਾਹ ਲੈ ਲਓ ਕਿਰਾਂ। ਯਾਰ ਇਹਦੇ ਨਹੀਂ ਦੇ ਕੁਛ ਚੌਂਕਦਾ
ਕਿਹੜੇ ਤੇ?
ਇਹਦਾ ਭੈਣ ਦੇਖੋ ਹਰਿਆ
ਆ ਬੂਝੇ ਤੇ,
ਪਰਲੇ ਤੇ।
ਨਿਕਲਿਆ
ਹਾਂ ਔਰਲੇ ਤੇ।
ਹੂੰ
ਫਲ ਫਲ ਦਾ ਵੇਖਣ ਨੂੰ ਬਹੁਤ ਸਿਆਲ ਹੈ।
ਯਾਰ ਇਹਦੇ ਫੁੱਲ ਲੱਗੇ ਸੀ।
ਤੇ ਓਏ
ਹੂੰ ਕਿੱਧਰ ਗਿਆ ਭੈਣ ਚੋ?
ਹੈਂ,
ਖੜੀ
ਫੁੱਲ ਖੜ ਜਾ ਲੈ ਲਾ ਸਾਹ।
ਡੋਲ ਨਾ ਜਾਵੇ, ਢੱਕਣ ਖੁੱਲਾ ਹੈ।
ਫੁੱਲ ਲੱਗੇ ਸੀ ਤੇ ਇਹਦੇ ਕੁਛ ਲੱਗਿਆ ਦੀਂਦਾ ਨੀਗਾ। ਉਹ ਜਿਹੜਾ ਪਰਲਾ ਬੂਝਾ ਜਿਹਨੂੰ ਲੱਗਿਆ ਨਹੀਂ ਸੀ ਪਰ, ਤੇ
ਹੂੰ
ਓਏ ਡੁੱਡ ਗਿਆ ਸੀ ਡੁੱਡ
ਉਹਦੇ ਫੁੱਲ ਵੀ ਲੱਗੇ ਸੀ ਤੇ ਉਹਦੇ ਬਈ ਦਾਣੇ ਜਿਹੇ ਚੌਂਕਦੇ ਵੀ ਐ ਨਿੱਕੇ ਨਿੱਕੇ।
ਹੂੰ
ਹੁਣ ਇਹ ਨਹੀਂ ਪਤਾ ਵੀ ਉਹਨੂੰ ਕਿੰਨੂ ਲੱਗਣਗੇ, ਉਹਨੂੰ ਖੱਟੀਆਂ ਲੱਗਣੀਆਂ ਕਿ ਨਿੰਬੂ ਲੱਗਣਗੇ। ਹੂੰ
ਮੈਂ ਇਹਦੇ ਨਿੰਬੂ ਦਾ ਲਾਇਆ ਸੀ ਆਪਾਂ।
ਹਾਂ ਪਾਣੀ
ਨਿੰਬੂਆਂ ਦੇ ਤਾਂ ਕੰਡੇ ਹੁੰਦੇ ਆ, ਕੰਡੇ
ਹੈਂ ਕੰਡੇ ਦਾ ਦੋਨਾਂ ਦੇ ਹੀ ਆ, ਕੰਡੇ
ਕੰਡੇ ਤੇ ਹਰੇਕ ਦੇ ਹੁੰਦੇ ਆ।
ਆਏ ਸੋ।
ਦੇ ਇਹਨਾਂ ਦੇ ਮੇਰੇ ਹਿਸਾਬ 'ਚ ਹਰ ਇੱਕ ਦੇ ਹੁੰਦੇ ਆ ਬਈ। ਉਹ ਭਲਾ ਕਿੰਨੂ ਹੈ ਤੇ ਭਲਾ ਖੱਟੀਆਂ ਤੇ ਭਲਾ ਨਿੰਬੂ ਹੈ, ਕਿਉਂਕਿ ਉਹ ਆਪਾਂ ਤੋਂ ਕੰਮ ਹੋਇਆ ਨਹੀਂ ਅਜੇ।
ਮਣਾ ਜੀ ਨੂੰ ਕਿਹੜਾ
ਉਹ ਅਖਬਾਰ ਜੇ ਦਾ ਕਿੰਨੇ ਬੱਚੇ ਵੇਖ ਇਹਦੇ।
ਕਰਾਂਗੇ। ਹਾਂ ਆ ਲਾ ਲਾ ਲਾ।
ਹਾਂ ਹੈ ਨਾ ਦਿਓ ਉਹ ਬਈ ਇੱਧਰ ਲਾ ਦਈਏ ਨਾ ਆਪਾਂ ਇੱਥੇ ਆਏ ਤੇ ਉਹ ਹੋ ਜਾਊਗਾ।
ਹੂੰ ਉਹ ਛਾਵੇਂ ਛੂਵੇਂ ਤਾਂ ਹੋ ਜਾਂਦਾ ਹੋਊ ਇਹ।
ਨਹੀਂ ਨਹੀਂ ਇਹ ਤਾਂ ਵਧੀਆ ਹੀ ਹੁੰਦਾ, ਉਹ ਛਾਵੇਂ ਹੀ ਆ।
ਹਾਂ, ਤੇ ਫਿਰ ਇਹਨੂੰ ਇੱਥੇ ਛਾਵੇਂ ਲਾ ਦਿਆ ਝੁੰਡ ਜੀ ਚ, ਇੱਥੇ ਥਾਂ ਵਧਾਈ ਜਾਵੇ ਇਹਨੂੰ।
ਇਹ ਥੋੜ੍ਹਾ ਜਿਹਾ ਨਾ ਆਹ ਵੱਟ ਤਗੜੀ ਕਰਨ ਵਾਲੀ ਹੈ, ਚੱਕ ਕੇ ਨਾ ਮਿੱਟੀ ਦੂਜੇ ਪਾਸੇ ਇੱਥੇ ਨਾ ਖਾਲਾ ਜੇ ਗਾਂਹ ਪਾਣੀ ਚੜ੍ਹ ਜਾਂਦਾ, ਘਾਹ ਘੂਹ 'ਚ ਪਾਣੀ ਔਖਾ ਟੱਪਦਾ ਨਾ। ਵੀ ਕਬੂਟਾ ਜਿਹਾ ਟਰੈਕਟਰ ਕੱਲ੍ਹ ਦੇਖਿਆ ਉਹਦੇ ਮੈਂ, ਮੇਰੇ ਹਿਸਾਬ 'ਚ ਨਾ ਉਹਦੀ ਲੈਫਟ ਸਾਰਿਆਂ ਨਾਲੋਂ ਕਾਇਮ ਹੈ।
ਹੂੰ ਕਿ ਸਾਫ ਟਰੈਕਟਰ ਬਾਬਾ ਜੀ।
ਟਰੈਕਟਰ ਦਾ ਚੌਵੀ ਮਾਡਲ ਆ।
ਚੌਵੀ ਮਾਡਲ।
ਹਾਂ
ਹੂੰ
ਤੇ ਮੈਂ ਸੋਚਿਆ ਕੱਲ੍ਹ ਉਹਦੀ ਲੈਫਟ ਚੱਕ ਕੇ ਵੇਖੀ ਹੈ, ਆਂਦੇ ਹੁੰਦੇ ਨਾ ਜਿਹੜਾ ਸਪੈਸ਼ਲ ਐਡੀਸ਼ਨ ਹੈ ਛੱਤੀ ਤੀਹ, ਇਹਦੀ ਲਿਫਟ ਵੀ ਬਹੁਤ ਕਾਮਯਾਬ। ਵੈਸੇ ਤਾਂ ਇਹਦੇ ਮੈਸੀ ਦੀ ਬਾਹਲੀ ਕਾਮਯਾਬ ਹੈ। ਤੇ ਮੈਂ ਉਹਦੇ ਨਾਲ ਵੇਖੀ ਦੇ ਮਾੜਾ ਜਿਹਾ ਉਹਨੂੰ ਉਹਨੂੰ ਵੇਖੀ ਤੇ ਤੂੰ ਇੰਨਾ ਦੋ ਸੌ ਤੋਂ ਹੀ ਹਿਲਾਤਾ ਨਾ, ਤੇ ਉਹਨੇ ਥੱਲਿਓਂ ਹਾਲ ਹਿੱਲਣੇ ਆ। ਆਏ ਨਹੀਂ ਵੀ ਆਪਾਂ ਉਹ ਤਿੰਨ ਉਂਗਲਾਂ ਗਾਂਹ ਪਿਛਾਂਹ ਕਰਤਾ ਤੇ ਫੇਰ ਉਹ ਚੱਕਣ ਲੱਗੇ, ਆਪਾਂ ਉਂਗਲ ਗਾਂਹ ਕੀਤਾ ਤੇ ਸੂਤ ਹਿੱਲੇ।
H M T M.
ਹਾਂ, ਉਹਦੇ ਜਿੰਨੀ ਕਰਤੀ ਨਾ ਲੈਫਟ, ਉਹਨੇ ਹਲਾਂ ਨੂੰ ਅਸਰ ਪੈਣਾ।
ਹੂੰ
ਤੂੰ ਯਾਰ ਜਮਾਂ ਹੀ ਐਂ ਕਹੇਗਾ ਨਾ, ਤੂੰ ਵੇਖੀ ਮਾੜਾ ਹੱਥ ਲਾ ਕੇ ਐਂ ਵੀ ਮਹਿਸੂਸ ਹੀ ਕਰੇਗਾ ਵੀ ਤਾਂ ਕੀਤੀ, ਉਨੀ ਉਹ ਉਧਰੋਂ ਹਲ ਹਿਲਦੇ ਆ ਬਈ।
ਹੂੰ
ਮੈਨੂੰ ਲੱਗਦਾ ਕੱਲ੍ਹ ਆਪਾਂ ਚੰਗੇ ਰਹਿ ਗਏ ਬਈ, ਮਿਰਚਾਂ ਨੂੰ ਪਾਣੀ ਲਾ ਕੇ ਮਿਰਚਾਂ ਟੈਕ 'ਚ ਹੋ ਗਈਆਂ ਤੇ
ਹੂੰ ਹੂੰ
ਤੇ ਜੇ ਆਪਾਂ ਐਂ ਤੁਰ ਜਾਂਦੇ।
ਇਹਦੇ ਚ ਭੈਣ ਚੋਦ ਦੀਆਂ ਮੈਨੂੰ ਤਾਂ ਲੱਗਦਾ ਪਹਾੜੀ ਮਿਰਚਾਂ ਹੋਣਗੀਆਂ ਵਿੱਚ।
ਪਹਾੜੀ ਮਿਰਚਾਂ ਤਾਂ ਨਹੀਂ ਹੋਣੀਆਂ, ਲੱਛਣ ਤਾਂ ਨਹੀਂ ਲੱਗਦੇ ਪਹਾੜੀ ਮਿਰਚਾਂ।
ਸੰਘਣੀਆਂ ਨਹੀਂ ਲਾਤੀਆਂ ਯਾਰ,
ਉਹ ਥੋੜ੍ਹੀ ਜਿਹੀ ਨਾ ਉਹ ਹੋਣੀ ਇਹ ਵੀ ਉਹ ਜੌਂ ਮਿਰਚ ਹੀ ਨਹੀਂ ਹੋਣੀ।
ਇਹ ਸੰਘਣੀਆਂ ਨਹੀਂ ਲਾਤੀਆਂ,
ਸੰਘਣੀਆਂ ਤਾਂ ਕਾਹਦੀਆਂ, ਉਹ ਐਂ ਸੀਗਾ ਵਿੱਚੋਂ ਮਰ ਮੁਰ ਜਾਣਗੀਆਂ, ਤਾਂ ਕਰਕੇ ਪਤਾ ਲਾਇਆ। ਉਹ ਵੀ ਬਹੁਤ ਸੰਘਣੇ ਲਾਈ ਸੀ ਤਾਂ ਉਹ ਵਿੱਚ ਚੌਲੇ ਭਿੰਡੀ ਬਹੁਤ ਸੰਘਣੀ ਲਾਈ ਸੀ।
ਗੁਬਾਰਾ ਤਾਂ ਨਹੀਂ ਲਾਇਆ।
ਦੇਵਾਂ ਦਾ ਸੁੱਖਾਂ ਦਾ ਇੰਨੀਆਂ ਸੰਘਣੀਆਂ ਲਾਈ ਜਾਂਦਾ ਤੂੰ, ਉਹ ਨਹੀਂ ਹੋਣਾ। ਮੈਂ ਕਹਿੰਦਾ ਤੂੰ ਵੇਖ ਲਈ, ਜਿਹੜੇ ਬੌਰੀਏ ਸਿੱਖ ਭਿੰਡੀ ਦੀ ਖੇਤੀ ਕਰਦੇ ਨਾ, ਉਹ ਸੰਘਣੀ ਬਹੁਤ ਲਾਉਂਦੇ ਸੀ।
ਹੂੰ
ਤਾਂ ਕਰਕੇ ਆਪਾਂ ਤਾਂ ਖੇਤੀ ਆਪਣੀ ਤਾਂ ਉਨੀ ਖੇਤੀ ਆਪਾਂ ਤਾਂ ਖਾਣ ਜੋਗੀ।
ਹੂੰ
ਸੁਹਾਗਾ ਜਿਹਾ ਵੀ ਟੁੱਟ ਗਿਆ ਨਾ, ਛੋਟਾ ਸੁਹਾਗਾ
ਉਹ ਚਰਾ ਲਈਏ ਫੱਟ ਜੀ
ਕੱਲ੍ਹ।
ਜਮਾਂ ਹੀ ਟੁੱਟ ਗਿਆ
ਹੂੰ ਨਹੀਂ, ਉਹ ਛੋਟਾ ਬਣ ਗਿਆ ਤੇ ਹਲਾਂਕਿ ਜਿੱਡਾ ਬਣ ਗਿਆ।
ਕਿਵੇਂ? ਇੱਕ
ਤੇ ਉਹਦੇ ਫੱਟ ਜੇ ਚਰਾ ਲਈਏ ਦੋ ਚਾਰ ਵਧੀਆ ਬਣ ਜਾਣਗੇ।
ਆਪਾਂ ਨੂੰ ਕੱਦੂ ਵੇਲੇ ਵੀ ਚਾਹੀਦਾ ਹੋਊ।
ਹੂੰ ਨਾਲੇ ਬਾਲਣ ਨਿਕਲੇ ਉਹ
ਸਰੋਂ ਕਿੰਨੇ ਦਿਨਾਂ ਨੂੰ ਨਿਕਲ ਜੂਗੀ?
ਉਹ ਬੱਚਾ ਨਾ ਦੇਣਾ ਵਿਚਾਰਿਆਂ ਨੂੰ।
ਹੈਂ,
ਇਹ ਦੋ ਕੁ ਧੁੱਪਾਂ ਲਾ ਕੇ ਫਰੋਲ ਦੇ, ਉਦੋਂ ਅਗਲੇ ਦਿਨ ਕੱਢ ਦੇ।
ਦੋ ਕੁ ਧੁੱਪਾਂ ਦਾ ਜੇ ਆਪਾਂ ਪਾਣੀ ਲਾਤਾ ਫਿਰ ਤਾਂ ਛੇਤੀ ਨਿਕਲਣੀ
ਫਿਰ ਸਰੋਂ ਉਹਦੇ 'ਚ ਕਰਨਾ ਪਊਗਾ ਲੰਬਾ
ਕਾਹਦੇ 'ਚ?
ਖਾਲ।
ਨਹੀਂ, ਹਫ਼ਤੇ 'ਚ ਬੱਤਰ ਆ ਜਾਂਦਾ ਇਹ।
ਹੂੰ ਇਹ ਤਾਂ ਛੇਤੀ ਆ ਜਾਂਦਾ ਰੂੜੀ ਵਾਲਾ ਖਾਲ।
ਹਾਂ, ਰੋਟਾਵੇਟਰ ਹੀ ਮਾਰਨਾ ਆਪਾਂ ਤਾਂ।
ਵਿਸਾਖੀ ਤੋਂ ਪਹਿਲਾਂ ਪਹਿਲਾਂ ਨਿਕਲ ਜੂ।
ਵਿਸਾਖੀ 'ਚ ਕਿੰਨੇ ਥੱਲੇ ਗਈ?
ਆਹ ਹਫ਼ਤਾ ਤੋਂ ਆ ਜੀ। ਪੰਜ ਆ ਅੱਠ ਪੰਜ ਅੱਠ ਅੱਜ ਤੋਂ ਬਗੈਰ।
ਹਫ਼ਤੇ ਤਾਂ ਮੌਜ ਨਹੀਂ ਹੋ ਜੂ ਕੰਮ ਇਹਦਾ।
ਬੁੱਧਵਾਰ ਨੂੰ ਕੱਢ ਦੇਣੀ,
ਹੂੰ
ਬੁੱਧਵਾਰ ਨੂੰ ਕੱਢ ਦੇਣੀ।
ਨਹੀਂ ਤੂੰ ਕਿਵੇਂ ਆਣਾ ਵੀ ਸਮੁੰਦਰਾਂ ਦਾ ਝਾੜ ਨਹੀਂ ਹੋਣਾ ਕਿ ਪਾਣੀ ਨਹੀਂ ਲੱਗਿਆ ਨਾ।
ਪਾਣੀ ਨਹੀਂ, ਪਾਣੀ ਤਾਂ ਲੱਗਿਆ ਇਹਨੂੰ, ਪਾਣੀ ਤਾਂ ਲਾਇਆ ਸੀ ਜਦੋਂ ਇਹਨੂੰ ਲਾਇਆ ਇੱਕ ਵਾਰੀ ਪਹਿਲਾਂ ਲਾਇਆ।
ਹੂੰ
ਇਹਦਾ ਊਂ ਆਂਦੇ ਨੇ ਝਾੜ ਹੈ ਨਹੀਂ ਕਣਕ ਜੀ ਦਾ,
ਹੂੰ
ਦਾਣੇ ਪਤਲੇ ਪੈ ਜਾਂਦੇ ਨੇ, ਬਰੀਕ ਹਨਾ।
ਵੱਲਾਂ ਦੇ ਕੱਤਾਂ ਤਾਂ ਲੱਗ ਪਈਆਂ।
ਹੂੰ ਉਹਨਾਂ ਨਾਲ ਸਾਲੀਆਂ ਯਾਰ ਪਤਾ ਨਹੀਂ ਕੀ ਚੱਕਰ ਹੈ ਇੱਧਰ ਨਾ, ਪੱਤਾ ਨਹੀਂ ਉਵੇਂ ਚੌੜਾ ਹੁੰਦਾ ਜਿਵੇਂ ਉੱਧਰ ਹੁੰਦਾ, ਐਡਾ ਐਡਾ ਚੌੜਾ, ਇੱਧਰ ਜ਼ਿਆਦਾ ਚੌੜਾ ਹੁੰਦਾ ਉੱਧਰ ਤਾਂ ਪੈਂਤੀ ਘਿਓ ਨਾਲ ਚੋਪੜਿਆ ਹੁੰਦਾ ਜਿਵੇਂ।
ਨਹੀਂ ਨਹੀਂ ਪੱਤਾ ਕਿਉਂ ਨਹੀਂ ਚੌੜਾ ਹੁੰਦਾ, ਪਰ ਪਰ ਨਹੀਂ ਵੇਖਿਆ ਤੂੰ, ਆਈ ਨਹੀਂ ਤੇ ਸੋ ਆਪਣੇ ਉਹ ਗਲੂਰੀ ਆਈ ਨਹੀਂ।
ਆਈ ਨਹੀਂ ਯਾਰ
ਉਹੀ ਗੱਲ ਨਾ ਫਿਰ ਉਦਿਆਂ ਵਾਲੀ, ਜਿੱਦੇ ਰੋਟੀ ਜਿੱਦੇ ਰੋਟੀ ਲੈ ਕੇ ਆਈਏ
ਜੇ ਨਾ ਲਿਆਈਏ।
ਹੂੰ
ਉਹਦੇ ਤੇ ਆਉਂਦੀ ਨਹੀਂ, ਤੇ ਜਿੱਦੇ ਨਾ ਲਿਆਈਏ ਨਾ
ਹੂੰ
ਨਾਲੇ ਮੈਂ ਆਖਿਆ ਆ ਜਾ, ਉਹ ਉੱਥੇ ਜਾਂਦੀ ਸੀ ਸੜਕ
ਉਹਦੇ ਭੱਜੀ ਫਿਰੂਗੀ ਫਿਰ।
ਇਹ ਬਈ ਮੈਂ ਦੱਸਾਂ ਗੱਲ,
ਤੇ।
ਹੂੰ
ਇਹ ਵੀ ਇੱਕ ਪਾਪ ਹੈ।
ਜਿਹੜਾ ਪੈਸੇ ਕੰਮ ਤੇ ਲਾਉਣੇ।
ਹਾਂ, ਮੁੜ ਕੇ ਉਹ ਉੱਥੇ ਹੀ ਗਿੱਝ ਜਾਂਦਾ ਹੈ।
ਹੂੰ
ਤੇ ਹੁਣ ਉਹ ਇੱਥੋਂ ਟਿਕਾਣਾ ਪੱਟੀ ਖੜੀਆਂ ਆਸੇ ਪਾਸੇ ਜਾਂਦੀਆਂ, ਆਪੇ ਆਪਦਾ ਭੋਜਨ ਦੀ ਤਲਾਸ਼ ਕਰਦੇ।
ਨਹੀਂ ਆਇਆ ਤਾਂ ਖਰ ਆਇਆ, ਤੇਰੀ ਗੱਲ ਠੀਕ ਹੈ। ਸੂਏ ਨੂੰ ਤਾਂ ਖਰ ਪਾਉਣਾ ਚਾਹੀਦਾ ਯਾਰ।
ਸੂਈ ਨੂੰ ਪਾ ਦੇ ਬਸ ਉਦੋਂ ਦਾ ਕੋਈ ਦਸ ਦਿਨ।
ਹਾਂ ਸੂਏ ਕੁੱਤੇ ਨੂੰ ਜਾਂ ਨਿੱਕੇ ਕਤੂਰੇ ਆ ਉਹ ਤਾਂ ਪਾਉਣੇ ਚਾਹੀਦੇ ਯਾਰ।
ਹਾਂ
ਜਾਂ ਬਾਈ ਜਦੋਂ ਮੀਂਹ ਕਣੀ ਪੈਂਦਾ ਤੇ ਉਦੋਂ ਵੀ ਕੋਈ ਡਰ ਨਹੀਂ।
ਹੂੰ
ਐ ਕਿਆ ਪਤਾ ਉਹ ਵੀ ਨਹੀਂ ਲੱਗੀ ਉਹਦੀਆਂ ਵੱਲਾਂ ਹੀ ਤੋਰੀਆਂ ਦੀਆਂ।
ਹਾਂ ਨਹੀਂ ਆਏ।
ਆਹ ਵੀ ਥਾਂ ਨਹੀਂ, ਆਹ ਥਾਂ ਉਹਦੇ ਬਰਾਬਰ ਹੋਊਗਾ ਤੇ ਉਹ ਥਾਂ ਚੱਕ ਕੇ ਨਾ ਇੱਧਰ ਸਿੱਟਦੀ ਮੈਂ ਤਾਂ ਸੁੱਕ ਬੱਠ ਲਿਆਈਏ ਇਹਨੂੰ ਸਵਾਰ ਕੇ ਨਾ। ਹੁਣ ਵੱਤਰ ਹੋਊਗਾ ਇਹ, ਇਹ ਤਾਂ ਨਹੀਂ ਸਵਾਰਿਆ ਸੀ ਉੱਤੇ ਯਾਰ, ਇਹ ਗਿੱਲਾ
ਇਹ ਉਧਰੋਂ ਪੱਟ ਕੇ ਨਾ ਇੱਧਰ ਲਿਆਈਏ,
ਉਧਰ ਵਧਾਉਣੀ ਪਊਗੀ ਆਪਾਂ ਨੂੰ
ਇੱਧਰ ਵਧਾਉਣੀ ਪਊ ਮਿਰਚਾਂ ਨਹੀਂ ਆਹ ਚੌਲਾਂ ਚੂਲਿਆਂ ਨੂੰ।
ਚੌਲੇ ਤੇ ਉਹਨਾਂ ਨੂੰ ਗਵਾਰਾ ਵੀ ਬੀਜਿਆ ਵੀ ਪਰੇ।
ਹੂੰ ਗਵਾਰੇ ਨੂੰ ਤੇ ਇਹਨੂੰ ਪੈਂਦਾ ਹੁੰਦਾ ਬੜਾ ਰੋਜ਼।
ਹੂੰ ਗਵਾਰਾ ਭਿੰਡੀ
ਹੂੰ
ਗੰਨੇ 'ਚ ਗੰਢੇਲਾਂ ਵੀ ਕਿੰਨੀਆਂ
ਹਾਂ ਹੁਣ ਤੇ ਮੈਂ ਮਾੜਾ ਮੋਟਾ ਪਤਾ ਨਹੀਂ ਮੈਂ ਤਾਂ ਹੈ
ਹੈਗੀਆਂ।
ਪਰ ਇਹਨੂੰ ਬਲ ਮੈਂ
ਹੂੰ
ਉੱਧਰਲੀਆਂ ਕਿਆਰੀਆਂ ਚ ਬੜਾ
ਤੋੜ ਦਈਏ ਮੈਂ ਤਾਂ ਨਾ ਹੁਣ
ਉਹ ਹੁਣ ਨਹੀਂ ਕੁਛ ਹੁੰਦਾ। ਜਿਹੜੀ ਬਣ ਮੇਰੀ ਗੱਲ ਸੁਣ ਸਮਝ, ਜਿਹੜੀ ਇਹਦੇ ਚ ਬਣਨੀ ਸੀ ਨਾ ਗੜੇਲ, ਉਹ ਤਾਂ ਬਣ ਗਈ, ਹੁਣ ਨਹੀਂ ਉਹ ਹੁੰਦਾ।
ਨਹੀਂ ਦੇ। ਹੂੰ ਹੂੰ
ਪਤਾ ਰਹਿ ਰਹਿ ਹੀ ਜਾਣੀ ਗੰਢੇਲ ਦੀ ਗੰਢੇਲ ਦੇ ਵਿੱਚ।
ਬੜੀ ਹਵਾ ਜੀ ਵਗਦੀ ਹੈ ਨਾ, ਮੰਜਾ ਡਾਹਿਆ ਹੋਇਆ ਵੀ ਛਾਂ ਹੈ ਨਾ।
ਐਂ ਡਿੱਗ ਪਏ।
ਹਾਂ, ਸੁੱਖ ਨੀਂਦ ਆਉਣ ਲੱਗ ਗਈ ਮੰਜਾ ਕੇ ਤਾਂ।
ਨਹੀਂ ਹਾਂ ਬਈ, ਹੁਣ ਤਾਂ ਸੁਸਤ ਜਿਹੇ ਦਿਨ ਪਏ।
ਹੂੰ, ਨਹੀਂ ਯਾਰ, ਆਦਾ ਟਾਈਮ ਨਾਲ ਕੰਮ ਧੰਦਾ ਨਿਬੇੜ ਕੇ ਪੈ ਜੇ ਕਿ ਨਹੀਂ, ਜ਼ਰੂਰ ਤਾਂ ਨਹੀਂ ਵੀ ਭੈਣ ਖਪੇ ਖਾਣੀ ਹੋਈ ਜਾਂਦਾ।
ਨੇਸਤੀ ਚੜਾਉਂਦਾ ਹੈ ਨਾ, ਜਦੋਂ ਪੱਕਦਾ ਨਾ ਉਦੋਂ ਨੇਸਤੀ ਚੜਾਉਂਦਾ ਬਈ।
ਹੂੰ, ਸਹੀ ਗੱਲ ਹੈ, ਜਦੋਂ ਅਨਾਜ ਪੱਕਦਾ। ਹੁਣ ਜਿਵੇਂ ਕਣਕਾਂ ਪੱਕਦੀਆਂ।
ਹੂੰ।
ਇਹ ਨੇਸਤੀ ਲਿਆਉਂਦੀ ਹੈ।
ਆ ਆ ਵੇਖੀ ਕਿੱਡਾ ਕਿੱਡਾ ਨਾੜ ਬਈ ਇਹਦਾ ਥੱਲੇ ਦਾ। ਇੱਧਰ ਵੇਖ ਤੂੰ ਕਿਹੋ ਜਿਹਾ ਨਾੜ ਕਿਵੇਂ ਵੱਧਦਾ।
ਨਹੀਂ ਮਾਸੜ ਕੀ ਕਹਿੰਦਾ, ਉਹ ਵੀ ਕਹਿੰਦਾ, ਇਹੀ ਗੱਲ ਕਹਿੰਦਾ ਸੀ ਵੀ ਨਾ ਨੇਸਤੀ ਲਿਆਉਂਦਾ।
ਹਾਂ, ਵੱਡੇ ਬੰਦੇ ਨੂੰ ਪਤਾ ਯਾਰ। ਮੇਰੇ ਬਈ ਨੇਸਤੀ ਲਿਆਉਣੀ ਲਿਆਉਣੀ ਹੈ।
ਉਹ ਤਾਂ ਏਡੀ ਵੱਡੀ ਉਮਰ ਦਾ ਨਹੀਂ ਯਾਰ ਉਹ ਤਾਂ ਬੰਦਾ ਨਾ,
ਗੱਲਾਂ ਦਾ ਯਾਰ ਐਂ ਕਰਦਾ ਸੀ ਕੰਜਰ
ਗੱਲਾਂ ਬਹੁਤ ਡੂੰਘੀਆਂ ਕਰਦਾ ਨਾ।
ਕੌਣ?
ਓਹੋ।
ਨਹੀਂ ਯਾਰ, ਉਹ ਅੱਸੀ ਸਾਲ ਦੇ ਆਸੇ ਪਾਸੇ ਹੋਊਗਾ।
ਉਹ ਵੀ ਆਪਣੇ ਵਾਂਗੂ ਬੁੜੇ
ਕੌਣ?
ਅੱਛਾ, ਉਹ
ਮਾਸੜ ਉਹਦਾ ਬਈ।
ਮਾਸੜ
ਹੂੰ।
ਦੇ ਜਿਹੜਾ ਦਿਮਾਗ ਲਾਉਂਦਾ ਨਾ,
ਮੁਸ਼ਕਲ ਜੀ, ਮੁਸ਼ਕਲ ਜੀ।
ਜਿਹੜਾ ਜਿਹੜਾ ਦਿਮਾਗ ਲਾਉਂਦਾ ਨਾ, ਉਹ ਤਾਂ ਸਾਰੀਆਂ ਚੀਜ਼ਾਂ ਸਮਝ ਜਾਂਦੇ ਆ।
ਹੂੰ। ਹੂੰ।
ਹੂੰ
ਜਿਹਦਾ ਹੋਇਆ ਮੋਟਾ ਦਿਮਾਗ ਉਹ ਨਹੀਂ ਸਮਝਦਾ ਸਾਰੀ ਉਮਰ,
ਹਾਂ, ਜਿਹਨੇ ਜਿਹਨੇ ਸੋਚਣਾ ਹੀ ਨਹੀਂ ਕੋਈ ਇਹੋ ਜਿਹੀ ਗੱਲ ਬਾਰੇ ਕਿ ਨਹੀਂ, ਉਹਨੂੰ ਕੀ ਪਤਾ ਲੱਗੇ।
ਹੂੰ।
ਉਹਨੂੰ ਕੀ ਪਤਾ ਫਲਾਵਰ ਦੀਆਂ ਦਾਖਾਂ ਕੀ ਹੁੰਦੀਆਂ।
ਹੁਣ ਆਪਾਂ ਜੇ ਮੰਨ ਲਾ ਆਪਾਂ ਸੋਚਦੇ ਹਾਂ, ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਆਮ ਹੀ ਯਾਰ, ਜੇ ਤਾਂ ਦਿਮਾਗ ਕੰਮ ਕਰਦਾ ਉਹਨੂੰ ਪਤਾ ਹੈ ਵੀ ਕੱਚਾ ਘਰ ਨਾ ਵੀ ਹੁਣ ਤਾਂ ਚੱਲ ਲਿਪਾ ਲਪਾਈ ਜਾਂਦੇ ਤੇ ਇਹਦੀਆਂ ਕੰਮਾਂ ਨਹੀਂ ਵੀ ਹੁਣ ਚੱਲ ਪੱਕੇ ਬਣ ਗਏ।
ਹੂੰ।
ਕੱਚਾ ਕਮਰਾ ਨਾ ਉਹ ਗਰਮੀ 'ਚ ਠੰਡਾ ਹੋਊਗਾ,
ਸਾਲਾਂ ਤੇ ਨਿੱਘਾ।
ਸਿਆਲਾਂ 'ਚ ਉਹ ਨਿੱਘਾ ਹੋਊਗਾ, ਪੱਕੇ ਨਾਲੋਂ ਦਿਨ ਰਾਤ ਦਾ ਫਰਕ ਹੋਊਗਾ।
ਕੁਦਰਤ ਦੇ ਰੰਗ ਆ, ਵੇਖ ਲਾ ਹੁਣ ਜਦੋਂ ਗਰਮੀ ਆ ਗਈ ਉਦੋਂ ਪਾਣੀ ਠੰਡਾ ਨਿਕਲੂ ਨਾ ਨਲਕਿਆਂ ਦਾ, ਤੇ ਜਦੋਂ ਉਹ ਚੀਜ਼ ਹੈ।
ਹਾਂ, ਉਹ ਚੀਜ਼ ਹੂੰ ਇਹ ਤਾਂ ਇਹ ਤਾਂ ਬੰਦਾ ਸਮਝੇ ਤਾਂ ਬੰਦੇ ਨੂੰ ਪਤਾ ਲੱਗ ਜਾਂਦਾ ਯਾਰ।
ਕੁਦਰਤ ਨੇ ਚੀਜ਼ਾਂ ਸਾਰੀਆਂ ਬਣਾਈਆਂ ਪਰ ਆਪਾਂ ਸਾਂਭਦੇ ਨਹੀਂ, ਚੀਜ਼ ਸਾਂਭਦੇ ਨਹੀਂ।
ਗੱਲ ਤਾਂ
ਆ ਵੀ ਗੰਢੇ ਹੁਣ ਨਾ ਖਾਲੇ ਦੇ ਨੇੜੇ ਨੇੜੇ ਹੋਣ ਨਾ
ਨੇੜੇ ਹੀ ਹੈ ਖਾਲ ਦੇ।
ਪੱਕੇ ਖਾਲ।
ਹਾਂ, ਪੱਕੇ ਖਾਲ ਦੇ ਨੇੜੇ ਹੋਣ। ਪਾਣੀ ਤਾਂ ਖਰੇ ਇੰਨਾ ਟਾਈਮ ਲੱਗਦਾ ਹੁੰਦਾ ਆਪਣੇ ਨੂੰ, ਖਾਲਾ ਦਾ ਭਰਿਆ ਪਿਆ ਹੁੰਦਾ ਮਾੜਾ ਜਿਹਾ।
ਹੁਣ ਤਾਂ ਬਈ ਇਹਨੂੰ ਭਾਵੇਂ ਝੋਨੇ ਵਾਂਗੂ ਭਰਦੇ ਪਾਣੀ ਨਾਲ।
ਪਾਣੀ ਤਾਂ ਭਰ ਕੇ ਲਾਉਂਦੇ ਨੇ, ਹੋਰ ਤੇਰਾ ਐਂ ਥੋੜ੍ਹਾ ਰਹਿੰਦਾ ਬੰਨ ਦਿੰਦੇ ਆ।
ਊਂ ਗੱਲ ਕਰਦੇ ਆ ਵੀ ਇਹਨਾਂ ਦਿਨਾਂ 'ਚ ਤਾਂ
ਗੱਲ ਤਾਂ ਹੁਣ ਲੋਟ ਨਹੀਂ ਆਉਂਦਾ ਕੰਮ। ਪਾਣੀ ਤਾਂ ਚੌਥੇ ਦਿਨੋਂ ਲੱਗੀ ਜੇ ਭਲਾ।
ਤਰਵੰਜਾ ਕੇ ਖਣੀ ਕਿੰਨੇ ਪਾਣੀ ਭਾਲਦਾ ਏ ਗੰਢਾ।
ਇਹ ਖਨੀ ਮਾਰਚ ਦੇ ਮਹੀਨੇ 'ਚ ਕਿੰਨੇ ਪਾਣੀ ਭਾਲਦਾ।
ਹੂੰ।
ਚਲੀਏ,
ਤੀਜੇ ਦਿਨ ਭਾਲੀ ਭਾਲੀ ਜਾਂਦਾ ਉਹ ਯਾਰ, ਜਿਵੇਂ ਹੁਣ ਮਹੀਨਾ ਆ ਜਿਹੜਾ।
ਚਲੋ ਚਲੋ।
ਚਲੋ ਫਿਰ ਰੋਟੀ ਖਾ ਕੇ ਆਵਾਂਗੇ ਯਾਰ, ਵਾਵਾਂਗੇ ਇਹਨੂੰ।
ਹੂੰ।
ਆਹ ਤਾਂ ਬਾਅਦ ਭੈਣ ਚੋ ਆਹ ਕਿਤੇ ਡਿੱਗ ਪਿਆ
ਪਤਾ ਹੀ ਨਹੀਂ ਇਹਦਾ ਕਿਦੋਂ ਡਿੱਗ ਪਿਆ।
ਹੈ।
ਨਹੀਂ ਡਿੱਗਿਆ।
ਚਲੋ ਜਿਹੜੀ ਰਹਿ ਗਈ ਉਹਨੂੰ ਚੱਕੋ।
ਪਚਾਸੀ ਛਿਆਸੀ
ਕੀ ਚੱਲ ਚੱਲ ਆ ਤਾਂ ਹੁਣ ਤਾਂ ਹੈ।
ਇਸ ਤਰ੍ਹਾਂ ਨਾ।
ਕਿੰਨੀਆਂ ਕੁ ਥੱਬੀਆਂ ਰਹਿ ਗਈਆਂ? ਦਸ ਇਹ ਪੰਦਰਾਂ ਕੁ ਥੱਬੀਆਂ ਹੋਣਗੀਆਂ।
ਹਾਂਜੀ,
ਹਾਂ, ਇੰਨੀਆਂ ਹੈਗੀਆਂ। ਹਾਂ, ਇੱਥੇ ਰੱਖ ਦੇ ਬਾਈ, ਨਹੀਂ ਤਾਂ ਹੁਣ ਫੜਾ ਹੀ ਦਿੰਦੇ ਆਪਾਂ ਸੁੱਖੇ ਨੂੰ ਇੱਕ ਹੱਥ 'ਚ।
ਚੱਕ ਲੈ ਬਸੁਕੇ, ਘੱਟ ਲੈ ਆ ਇੱਕ ਥੱਬੀ ਆ ਫੜ ਜਾ।
ਆ ਚੱਕ ਲਾ ਮੈਂ। ਆ ਦੇਖ, ਆ ਚੱਕਦਾ ਮੈਂ।
ਫੜਾ ਹੀ ਦੇ ਉਹਨੂੰ ਬਾਈ ਇਹ ਝੋਲਾ। ਐ ਹੋ ਜਾ ਪਰੇ ਦੀ। ਚੱਲ ਬਾਈ।